ਸਸ ਰਿਕਾਲ ਸਾਰੇ ਸੱਜਣ ਲਾਈ ਸੱਜਣੋਂ ਪਿੰਨ ਤੁੰਗ ਵਾਲੀ ਤੇ ਕ੍ਰੈਸ਼ ਹੋਇਆ ਮਝੈਲ ਡਿੱਗੀ ਐ ਤੇ ਕਾਫੀ ਨੁਕਸਾਨ ਕੀਤਾ ਕਰ ਬਹੁਤ ਨੁਕਸਾਨ ਹੋਇਆ ਹਾਂ ਤਾਂ ਕਿਹੜੀ ਗੱਡੀ ਜਿਹੜੀ ਰਾਤ ਟਿੱਗ ਗਿਆ ਐ ਉਦੋਂ ਐ ਮੈਂ ਕਿਹਾ ਬਿਜਲੀ ਢਿੱਗ ਗਈ 10:45 ਦੀ ਗੱਲ ਆ ਰਹੀ ਹੈ ਕੱਚਾ ਟੁੱਟ ਗਈ ਹੋਰ ਫਾੜ ਫਾੜ ਹੋ ਗਈ ਅਚਾਰਾਂ ਚੁੱਤਰਾਏ ਸਾਰੀਆਂ ਡਾਦੀਆਂ ਹਾਂ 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 ਕਵਾਰ ਬੋਲੇ ਤੇ ਸਾਰੇ ਪੱਟਦੇ ਇਹਨਾਂ ਦੇ ਪਰ ਇਹਨਾਂ ਬੱਚਤ ਸੀਸੇ ਸੂਸੇ ਸਾਰੇ ਪੰਦੇ ਅੱਛਾ ਆ ਦੇਖੋ ਕਰਦੇ ਜੀ ਗੱਲ ਆ ਦੇਖ ਲਾ ਪੱਟਦੇ ਆਹ ਇਤੋਂ ਪੱਟਦੇ ਮੇਰਾ ਬਾਹਰ ਮਗਾ ਨਹੀਂ ਤਕੜਾ ਸੀ ਤਾਂ ਹੁਣ ਹੀ ਪਾਇਆ ਸੀ ਸਾਰਾ ਪੱਟਦਾ ਆ ਦੇ ਅਸ ਸੀਸੇ ਵੇਖ ਪੰਦੇ ਕਿਵੇਂ ਸਾਰੇ ਸੀਸੇ ਫਟਦੇ ਚਾਹਗਾ ਵੇਖ ਜਾਨ ਬੱਜ ਗਈ ਆਪਣੇ ਤਾਂ ਇੱਕ ਮਤਲਬ ਇਹ ਹੋ ਗਿਆ ਆਹ ਦੇਖੀ ਆਪ ਰੂਦ ਸੀਆ ਇਹਦੇ ਵਿੱਚ ਅਸੀਂ ਗੋਲੀ ਜਿਹੜੀ ਇਹਦੇ ਵਿੱਚ ਬੱਜੀ ਆ ਉਹ ਲੋ ਲੈ ਕੇ ਚਾਕੇ ਪਾਈਓ ਅਸਲ ਫੋਰਸ ਆਈ ਸੀ ਆਹ ਹੈ ਰੂਦੇ ਸ਼ੇਕ ਤਾਂ ਨਾ ਕੰਧਾ ਚ ਬਾਹਰ ਉਹ ਸਾ ਗੱਡੀ ਬੱਜ ਗਈ जानी नुकसान बच गया आ पटते देख ये भी देख रहा इस परसुआ का कोई नुकसान नहीं है ना ਸਾਰੇ ਘਰ ਦਾ ਬਹੁਤ ਨੁਕਸਾਨ ਆਇਆ ਪਿੰਡ ਤੁੰਗ ਵਾਲੀ ਜ਼ਿਲ੍ਹਾ ਬਠਿੰਡਾ ਪਰ ਬੱਚੇ ਤਾਂ ਰਹੀ ਆ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਪਰ ਘਰ ਦਾ ਬਹੁਤ ਨੁਕਸਾਨ ਹੋਇਆ ਕੋਈ ਬਸ ਡੰਗਰ ਦਾ ਨੁਕਸਾਨ ਕਮਾਲ ਕਰੀ ਬੱਚੇ ਪਾਛ ਨੇ ਮਿਹਰ ਕੀਤੀ ਹੈ ਕੋਈ ਨੁਕਸਾਨ ਨਹੀਂ ਹੋਇਆ ਪਰ ਘਰ ਦਾ ਬਹੁਤ ਨੁਕਸਾਨ ਸੰਗਰੇ ਦੀ ਮੋਰੇ ਕੱਟਣੀਆਂ ਮੈਂ ਤਾਂ ਕੀ ਕਰਨਾ 10 ਰੁਪਏ ਦੇ ਉੱਥੇ ਢਿੱਗ ਗਿਆ ਜੀ ਇਹ ਤੇ ਜੋ ਸਲ ਰਹੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ ਪਰ ਜਾਲੀ ਨੁਕਸਾਨ ਨਹੀਂ ਬੱਜਿਆ ਵਾਈਗਰੂ ਨੇ ਮੇਰ ਕੀਤੀ ਸੱਚੇ ਪਾਤਸ਼ਾਹ ਨੇ ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ ਜਾਲੀ ਮਾਰੀ ਕੋਈ ਨੁਕਸਾਨ ਨਹੀਂ ਇਹ ਵੀ ਸਲ ਰਹੇ ਆ ਇਹ ਦੇ ਆ ਦੇਖੋ ਜੀ ਠੀਕ ਹੈ ਜੀ ਹੋਛੇ ਡਿ ਗਿਆ ਬਸ ਰਾਤ ਖੜਕਾ ਬਹੁਤ ਹੋਇਆ ਇਹਦਾ ਹੋ ਜਾ ਜਾ ਜੀ ਕਿਛ ਲੈ ਪੈ ਜਾ ਆਈ ਸੱਚ ਨਾ ਨਾ ਜਵਾਨ ਨਹੀਂ ਨੇ ਉੱਥੇ ਕੋਲ ਫਸਮੋ ਲਾਜਮ ਖੜੇ ਪੁੱਤ ਨਹੀਂ ਉਹ ਆ ਗਏ ਅਸ ਪਹਿਲਾਂ ਵੀ ਜਾਈ ਗਈਆਂ ਤੂੰ ਜਾਇਆ ਫਿਰ ਮੈਂ ਨਹੀਂ ਜਾਂਦਾ ਕੰਦਾ ਚ ਵੀ ਇਹੇ ਉਹ ਵੇਖ ਲੈ 30 ਵਜੇ ਕੰਧ ਚ ਹਾਂ ਟਰਾਲੀ ਵਿੱਚ ਮੂਰੇ ਕੱਢੇ ਪਿਆ ਟਰਾਲੀ ਵਿੱਚ ਹੀ ਲੰਘਿਆ ਟਰਾਲੀ ਵਿੱਚ ਹੀ ਲੰਘਿਆ ਹਾਂ ਮਾਲ ਨੂੰ ਸਰਜੀਤ ਨੂੰ ਉਠਾ ਕੇ ਲਿਆਂਦਾ ਭਾਵਾ ਮੈਂ ਤਾਂ ਭਾਵਾ ਬੱਸ ਆ ਗਏ ਟਰਾਲੀ ਜੀ ਮੂਰੇ ਕੱਢ ਤੇ ਬਾਬੂ ਬਾਬੂ ਯਾਰ ਵੀ ਜੇ ਮੰਨਣਾ ਥੋੜਾ ਤਾਂ ਨੇੜੇ ਹੁੰਦਾ ਪਰ ਨਹੀਂ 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 ਰੱਬ ਹੀ ਬਚਾਉਂਦਾ ਸੱਚੇ ਬਾਦਸ਼ਾਹ ਕਿ ਨਹੀਂ ਨਹੀਂ ਵਿਚਾਰੇ ਜਾਣਦੇ ਥੋੜਾ ਬੜਾ ਵੜਾਂਗੇ ਲੇਟਾਂ ਹੀ ਛੱਡ ਕੇ ਆਦਾ ਹੁੰਦਾ ਆਏ ਮੁਰੇ ਕਿਦਾਂ ਨੂੰ ਲੱਗਿਆ ਹੁਣ ਨਾ ਬੰਦ ਕਰਤੀਆਂ ਸਾਰੇ ਇਹ ਲਾਈਟਰ ਨਾਲ ਕੋਈ ਸੰਬੰਧ ਨਹੀਂ ਇਹ ਕਿਤੇ ਵੀ ਢੱਕ ਸਕਦਾ ਸੀ ਨਹੀਂ ਨਹੀਂ ਲਾਈਟਰ ਨਾਲ ਸੰਬੰਧ ਤਾਂ ਹੈਗੇ ਯਾਰ ਹੈ ਨਾ ਟਾਰਗੇਟ ਹੀ ਹੁੰਦਾ ਉੱਤੇ ਇਹ ਟਾਰਗੇਟ ਦਾ ਹੋਊ ਕਹਿੰਦੇ ਉਹ ਸੀਗਾ ਇਹ ਕ੍ਰੈਸ਼ ਹੋ ਕੀਤਾ ਹੋਊਗਾ ਇਹ ਜਾਨੀ ਕਿ ਕ੍ਰੈਸ਼ ਕਰਾ ਤੇਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭਾਈ ਨਾ ਓਏ ਦਿਖਲਾ ਗੱਤ ਤੇ ਕਰੋ ਕਰ ਰਹੇ ਮੋਰੇ ਕੱਢ ਤੇ ਨਮਾ ਨਮਾ ਮੋਰਾ ਉਹ ਹੋ ਆ ਹਜੇ ਵੀ ਅਦੇ ਵੀ ਵਾਇਰਲ ਹੋ ਉਹ ਕਰਨਾ ਹੈ ਆ ਨੇੜੇ ਹੋ ਜਾਂਦੇ ਪੁਲਥਰੇ ਹਜੇ ਵੀ ਉਹ ਹੈਗਾ ਜੀ ਥੋੜਾ ਮੋਟਾ ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਿੰਦੇ ਹੈਗਾ ਜੀ ਵੀ ਨਹੀਂ ਹੁਣ ਤਾਂ ਖਤਮ ਹੋ ਗਿਆ ਧਰਤੀ ਚ ਕਿੰਨਾ ਕ ਵੱਡ ਗਿਆ ਇਹ ਥੱਲੇ ਥੱਲੇ ਆ ਧਰਤੀ ਚ ਹੇ ਪਿਆ ਕੱਢਣ ਗਿਆ ਕਿੰਨਾ ਖੜਕਾ ਹੋਇਆ ਪਹਿਲਾਂ ਭੈਣਾ ਖੜਕਾ ਬਈ ਸਾਡੇ ਪਹਾੜ ਖੜਕਾ ਇਹ ਧਰਤੀ ਤੇ ਕਰਕੇ ਗਿਆ ਹਾਂ ਰਿਕਾਰਡ ਪੜਿਆ ਜਿਵੇਂ ਹਨੇਰੀ ਧੂਰੀ ਹੈ ਕਦੇ ਰਾਤ ਜਦੋਂ ਇਹ ਬੱਜਿਆ ਜਿਹੜੀ ਡਿਗੀ ਵੇਰੀਂਗਾ ਜਿਹੜਾ ਬੱਜਿਆ ਲੱਖੀ ਜੋ ਲੱਖੀ ਨੇ ਉਹਦੀ ਫੋਨ ਕੀਤਾ ਕਹਿੰਦਾ ਤਾਂ ਖੜਕਾ ਜਾ ਕਿੱਧਰ ਹੋਇਆ ਮੈਂ ਖੜਕਾ ਬਾਬਾ ਹੋਇਆ ਯਾਰ ਹੋਇਆ ਕਿੱਥੇ ਆ ਕਹਿੰਦਾ ਜਨ ਟ੍ਰੇਕਰ ਮਨੇ ਬਾਬੇ ਕਰਾ ਮਨੇ ਇਹਨੇ ਉਹਦੀ ਬੰਦੇੰਤ ਨੇ ਫੋਨ ਕਰਿਆ ਮੈਨੂੰ ਕਹਿੰਦਾ ਬਈ ਸੱਟ ਖੜ ਕੇ ਹੋਇਆ ਕੋਈ ਪੈਣਾ ਅੱਗੇ ਕਿੱਦੇ ਚੜ੍ਹੋ ਹੀ ਨਹੀਂ ਮੈਂ ਕਿੱਦੇ ਚੜ੍ਹੋ ਪੰਜ ਆਹ ਕਿੱਦੇ ਚੜ੍ਹੋ ਕੋਈ ਸਿਸਟਮ ਹੀ ਆ ਉਹਦਾ ਜੰਮਕ ਹੈ ਚ ਹੂੰ ਇਹ ਹੁਣ ਜਦੋਂ ਭਾਣਾ ਇੰਨੇ ਤੇਜ਼ੀ ਨਾਲ ਲੰਘਾ ਕੁਸੀਂ ਪਾੜ ਦੂ ਇਹ ਹੋ ਸਕਦਾ ਇਹਦੇ ਵਿੱਚ ਉਹੀ ਹੋਵੇ ਵਿਰੋਧ ਹੋਵੇ ਵਿਰੋਧ ਹੋਵੇ ਮੁੰਡ ਪੰਗਿਆਂ ਲਈ ਚੱਲ ਵਿਰੋਧ ਹੋਊਗਾ ਜੀ ਹੌਲੀ ਕਰਨਾ ਨੋ ਹਾਉਗਾ ਬਾਈ ਮਾਰਦਾ ਤਾਂ ਪਲੇਟ ਜੀ ਵਿੱਚ ਉਹਦੇ ਜੀ ਸਾਰੀ ਲੋਹਾ ਕੀ ਯਾਰ ਇਹਦਾ ਵੈਗੁਰੂ ਦਾ ਸ਼ੁਕਰ ਮਾਨਣਾ ਵੀ ਆਪਣੇ ਘਰੇ ਢੱਕ ਪੈਂਦਾ ਜੀ ਝਾਂਟੇ ਕੇ ਕੁਝ ਵੀ ਨਹੀਂ ਵਜਦਾ ਜੀ ਇਹਨਾਂ ਦਾ ਢੱਕਾ ਨਹੀਂ ਵਜਦਾ ਜੀ ਠੀਕ ਹੈ ਪਰ ਤਾਂ ਮਾਲਕ ਕਣਵੀਰ ਕੀਤਾ ਵੀ ਕੋਈ ਨੁਕਸਾਨ ਨਹੀਂ ਹੋਇਆ ਚੱਲੇ ਤਾਂ ਆਪੇ ਦੂਰ ਹੋ ਗਿਆ ਮਾਲੂ ਦੀਪ ਨੇ ਬੋਲ ਕਰਮ ਆ ਗਿਆ ਕਿ ਤੂੰ ਐਕੀ ਨਹੀਂ ਨਹੀਂ ਸਾਨੂੰ ਉਹਦੀ ਕਰਤਾ ਬਿਆੰਤ ਨੇ ਬਿਆੰਤ ਨੇ ਜਦ ਰਾਤ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਉਹਨੂੰ ਕਹਿੰਦਾ ਕਿ ਕਿੱਥੇ ਡਿੱਗ ਪਿਆ ਮੈਨੂੰ ਪਤਾ ਨਹੀਂ ਆਪਣੇ ਘਰ ਕੋਲ ਤਾਂ ਹੈ ਨਹੀਂ ਕਹਿੰਦਾ ਰੇਤਾ ਜਾਂ ਬਾੜਾ ਉੱਡਿਆ ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਖੀ ਤਾਂ ਨਹੀਂ ਕੋਈ ਗਿੱਲਾ ਥਾਂਗਾ ਇਹ ਤਾਂ ਬੜੀ ਨਹੀਂ ਇੱਧਰ ਪਾਸੇ ਬੈਠਾ ਹਾਂ ਹਾਂ ਕਹਿੰਦਾ ਤੂੰ ਆਇਆ ਚੜਿਆ ਤੇ ਇਹਦਾ ਸੁੱਕੇ ਬਾਣ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੀ ਭਾਬੀ ਕਹਿੰਦੀ ਸਵੇਰੇ ਦੇ ਕੋਲ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਧਰ ਇੱਥੇ ਵੀ ਗਰੇਟੀ ਸਮਲ ਤਾਂ ਨਹੀਂ ਆ ਫਿਰ ਤੜਕੇ ਜਦੋਂ ਮੈਂ ਉਹ ਗੁੜਾ ਪਤਾ ਲੱਗਾ ਨੇ ਮੈਨੂੰ ਆ ਕਿੱਥੋਂ ਆਇਆ ਫਿਰ ਬਾਹਰ ਨਿਕਲਿਆ ਇਹ ਕਿੰਨਾ ਦਮ ਸੀ ਬਈ ਰਾਤ ਇਹ ਬਸ 11 ਕ ਦਾ ਟਾਈਮ ਸੀ 11 ਕ ਦਾ ਹਾਂ ਤਾਂ ਦਾ ਥੋੜਾ ਹੀ ਹਾਲਾਤ ਸਾਰੇ ਵੇਖ ਲਾ ਘਰ ਸਾਰਾ ਹਲਾਤਾ ਨੇ ਆਏ ਜੇ ਪਤਾ ਲੱਗਿਆ ਕੁਝ ਦੇ ਪਰੇ ਸੁੱਤੇ ਬਾਹਰ ਸਰਦੇ ਉੱਡੇ ਆ ਰੇਤਾ ਉੱਡੇ ਆ ਸਭ ਸੁਤੇ ਮਾੜੀ ਟਿਕ ਬੈਠੇ ਨੇ ਸੁਤੇ ਜੋੜਦਾ ਜਾਂਦੇ ਰੇਤਾ ਜ਼ਿਆਦਾ ਹੁੰਦਾ ਲੋਕਾਂ ਵਾਲੀ ਕੋਇਆ ਕਿ ਲਾਗਣਾ ਸਮਰਪਿਤ ਹੈ। ਜਿਸ ਤਰ੍ਹਾਂ ਆਪਣੇ ਆਪ ਦੀ ਸੇਵਾ ਕਰਦੇ। ਉਹਨਾਂ ਪ੍ਰੇਰਿਤ ਕਰਵਾਦੇ ਹੈ। ਅੱਜ ਆਪਣੇ ਹੀ ਕਰੋਗੇ। ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚ ਕੇ ਬਚਾਅ ਹੋ ਗਿਆ। ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਜੇ ਕਿ ਦੇਖ ਕੇ ਐਡੇ ਪੈਂਦਾ ਨਾ ਖਾਨੀ ਨੁਕਸਾਨ ਸੀ ਜੇ ਬਾਸ਼ਾ ਮੇਰ ਕਰਦਾ ਹਲਕ ਨੇ ਬਚਾਏ ਹਨ ਧੰਨਵਾਦ ਸਨ ਹੋਰ ਜੀ ਠੀਕ ਹੈ ਜੀ اوه ڏاڍو هوجي جاڻي مان ਪਰ ਦੇਖ ਲੈ ਪਸ਼ੂ ਡੰਗਰ ਵੀ ਵੱਜ ਗਏ ਹਨਾ ਵੱਜ ਗਏ ਇੱਕ ਬੱਤਰਾ ਰੇ ਆਹ ਚਲ ਬੱਕਰੀ ਦਾ ਮਨ ਅੱਡ ਬੰਨੇ ਯਾਰਾਂ ਘਰ ਦਾ ਨੁਕਸਾਨ ਹੋ ਗਿਆ ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਉਹ ਜਿਹੜੇ ਏਡੇ ਏਡੇ ਨੇ ਗੋਲੇ ਆ ਉਹ ਜਿਹੜੇ ਕਿਤੇ ਇਹਨਾਂ ਦੇ ਲੋਹੇ ਨੇ ਸਰੀਰ ਚ ਪਾਈ ਦੇ ਚਲ ਹੁਣ ਚਾਹ ਦੇ ਪਾਣੀ ਪਿਆ ਚਾਹ ਇੱਥੇ ਸੱਤ ਲੈਣੀ ਆ ਯਾਰ ਇੱਥੇ ਉੱਥੇ ਖੜਨਗੇ ਉੱਥੇ ਇੱਥੇ ਨਹੀਂ ਹੁੰਦੇ ਕੋਈ ਚਾਹ ਲਿਆਉਂਦਾ ਟਰਾਲੀ ਟਰਾਲੀ ਵੀ ਜਿ ਮੋੜੇ ਘੜਦੇ ਹਾਂ ਮੋੜੇ ਘੜਦੇ ਚਾਦਰਾਂ ਚੁੱਦਰਾਂ ਸਾਰੀਆਂ ਫੇੜ ਤੀਆਂ ਕਾਫੀ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ ਚਲੋ ਵੈਗੁਰੂ ਦਾ ਸ਼ੁਕਰ ਐਨਾ ਕਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ ਪਸ਼ੂ ਡੰਗਰ ਸਾਰੇ ਵਧੀਆ ਤੇ ਕਰਦਾ ਕਹਿੰਦਾ ਇਨਸਾਨ ਹੈ